ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ ਕਿ ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ?
ਵਧੀਆ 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 ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ?
ਨੇੜੇ ਪਿੰਡ ਆਪਾਂ ਨੂੰ ਇੱਧਰ ਬਲਾਸਪੁਰ ਰਹਿ ਜਾਂਦਾ ਵੀਰੇ, ਇੱਧਰ ਹਿੰਮਤਪੁਰਾ ਰਹਿ ਜਾਂਦਾ।
ਕੰਟੈਕਟ ਨੰਬਰ ਬੋਲ।
ਕੰਟੈਕਟ ਨੰਬਰ ਵੀਰੇ 9879924403 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰਦੇ ਹਾਂ।
ਹਾਂ ਹਾਂ, ਇੱਧਰੋਂ ਹੀ ਕਰ।
ਕਿਹੜਾ ਸੂਆ ਸੂਈ ਵੀ ਆ ਬਾਈ?
ਇਹ ਬਾਈ ਹੋਊਗੀ ਯਾਰ ਦੂਜਾ ਤੀਜਾ ਸੂਆ ਤਾਂ, ਪਰ ਉਹ ਯਾਰ ਬੈੜ ਵਧੀਆ ਗਈ ਯਾਰ, ਲਿੱਸੀ ਲਿੱਸੀ ਆ, ਸਾਂਭੀ ਨਹੀਂ ਕਿਸੇ ਬੰਦੇ ਨੇ।
ਦੂਜਾ ਤੀਜਾ। ਠੀਕ ਆ।
ਹਾਂ, ਬਾਹਲੀ ਬੇਗਰੀ ਚੋਂ ਲਿਆਂਦੀ ਆ ਦੁੱਧ ਬਈ ਹਨਾ, ਕਹਿਣ ਨੂੰ ਕਿੰਨਾ ਮਰਜ਼ੀ ਕਹੀ ਚੱਲ, ਆਪਾਂ 6 ਕਿਲੋ ਆ ਚੋ ਕੇ ਦਿਖਾਵਾਂਗੇ ਹੁਣ ਤੈਨੂੰ।
ਕਿੰਨਾ ਦੁੱਧ ਆ ਬਾਈ? ਠੀਕ ਆ ਬਾਈ, ਲਾਈਵ ਵਿੱਚ ਬਾਈ ਕਰਾਂਗੇ।
ਹਾਂ, 6 ਕਿਲੋ ਨੈਟ ਆਗਾ। ਹਾਂ, ਲਾਈਵ ਚ ਬਾਈ ਕਰ ਦਾਂਗੇ।
ਠੀਕ ਆ ਬਾਈ। ਥਣ ਲੇਵੇ ਦੀ ਬਾਈ ਸਾਫ ਸੁਥਰੀ ਆ, ਕੱਲਾ ਕੱਲਾ ਥਾਣਾ ਥਾਣਾ ਆਪਾਂ ਨੇੜੇ ਚੈੱਕ ਕਰਵਾਉਣਾ।
ਹਾਂ, ਇਧਰੋਂ ਦਿਖਾ ਦੇ,
ਸਾਊ ਸੀਲ ਦੇਖੋ ਫੁੱਲ, ਥਣ ਬੜਾ ਚੰਗਾ ਆ ਗਿਆ।
ਬੜਾ ਚੰਗਾ ਟੌਪ ਦਾ ਥਣ ਲੱਗਿਆ ਹੋਇਆ ਬਾਈ, ਕਿਵੇਂ ਮਰਜ਼ੀ ਚੋਈ ਚੱਲ, ਬੁੜੀ ਚੋਈ ਚੱਲ ਬੰਦਾ।
ਸਹੀ ਗੱਲ ਆ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦਾ, ਨਾੜਾਂ ਨੂੜਾਂ ਬਹੁਤ ਚੰਗੀਆਂ ਆ ਗਈਆਂ ਹਨਾ ਲੇਵੇ ਦੇ।
ਹਾਂ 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 ਹਾਂ,
ਥੋੜੀ ਜਿਹੀ ਬਾਈ ਕਹਿੰਦਾ ਦੱਸਿਆ ਹੀ ਆ ਬਾਈ ਨੇ, ਕਹਿੰਦਾ ਸਮਾਈ ਨਹੀਂ ਕਰੀ ਵੀ ਕਿਸੇ ਬੰਦੇ ਦੀ।
ਇਹਦਾ ਜਿੱਦਣ ਦੀ ਆਈ ਆ ਪੱਠੇ ਹੀ ਨਹੀਂ ਛੱਡੇ ਬਈ ਇਹਨੇ ਬੈੜ ਨੇ।
ਠੀਕ ਆ ਬਾਈ, ਖੋਲੀ ਬਾਈ ਤੋਰੀ।
ਹਾਂ, ਖੋਲ ਕੇ ਤੋੜ ਕੇ ਦਿਖਾ ਦਿੰਦਾ।
ਹੁਣ ਕਿੰਨਾ ਦੁੱਧ ਆ ਬਾਈ ਇਹਦੇ?
ਦੁੱਧ ਬਈ 6 ਕਿਲੋ ਆ, ਆਪਾਂ ਬਾਕੀ ਚੋ ਕੇ ਵੀ ਦਿਖਾ ਦਾਂਗੇ।
ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ ਹਾਂ ਹਾਂ, ਭਾਵਾਂ ਦੀ ਯਾਰ 4 ਟਾਈਮ ਚੋਲੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਰੰਗ ਰੂਪ ਬਹੁਤ ਚੰਗਾ ਆ ਗਿਆ ਹਨਾ।
ਹਾਂ ਹਾਂ,
ਰੰਗ ਰੂਪ ਬਾਈ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ, ਪ੍ਰਿੰਟ ਬਹੁਤ ਚੰਗਾ।
ਤੁਰ ਜਾਈ ਜਾਂਦੀ ਰਹੀ।
ਬਾਕੀ ਸਨੱਖ ਬਣਾ ਨਾ ਜੇ ਗੱਲ ਕਰੀਏ ਬੈਠ ਚ ਫੁੱਲ ਆ ਗਿਆ। ਥਾਣਾ ਦੀ ਬਾਈ ਸਾਫ ਸੁਥਰੀ ਆ, ਕੱਲਾ ਕੱਲਾ ਥਾਣਾ, ਪੂਰੀ ਵਿੱਥੀ ਦਾ ਥਣ ਲੱਗਿਆ। ਜੇ ਗੱਲ ਕਰੀਏ ਉਹ ਚੰਗੀ ਆ, ਕੱਦ ਕਾਠ ਚ ਆ ਜਾਂਦੀ ਆ ਬਾਈ, ਥੋੜਾ ਜਿਹਾ ਨਾ ਜੇ ਸੇਵਾ ਸੰਭਾਲ ਹੋਰ ਹੋਊਗੀ ਸੋਹਣੀ ਤਿਆਰ ਹੋਊਗੀ ਕਿ ਨਹੀਂ।
ਹਾਂ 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 ਹਾਂ,
ਤੇ ਇਹਦਾ ਮੁੱਲ ਖੁਸ਼ਕੀਰਤ ਬਾਈ ਕੀ ਰਹੂ?
ਮੁੱਲ ਬਈ ਯਾਰ ਕੁਛ ਮਰਜ਼ੀ ਕਰਾਈ ਚੱਲ ਹਨਾ, ਲੋਕਾਂ ਵਾਂਗੂ ਆਪਾਂ ਵੀ 15,000 ਰੁਪਈਆ ਕਰ ਦਿੰਨੇ ਆ ਹਨਾ।
ਹੂੰ
ਆਪਾਂ ਆਪਣਾ ਤੈਨੂੰ ਪਤਾ ਅੱਗੇ ਵੀ ਮੁੱਲ ਜਾਇਜ਼ ਹੀ ਹੁੰਦੇ ਆ ਹਨਾ।
ਹੂੰ
ਆਪਾਂ ਵੀਰੇ 10,000 ਰੁਪਈਏ ਦੀ ਬੈੜ ਦੇ ਦਾਂਗੇ।
ਟੋਟਲੀ।
ਹਾਂ ਹਾਂ, ਕਿਸੇ ਨੇ ਦੁੱਧ ਪੀਣ ਨੂੰ ਲੈਣੀ ਆ, ਬੜੀ ਚੰਗੀ ਬੈੜ ਆ ਬਈ, ਐ ਕੋਈ ਉਹ ਜੀ ਨਹੀਂ ਹੈਗੀ ਗੀ।
ਠੀਕ ਹੈ ਬਾਈ।
ਬਾਕੀ ਕਿਵੇਂ ਮਰਜ਼ੀ ਬੈਠਾ ਰਹਿ, ਝੂਟੀ ਚੱਲ ਲੈ, ਐ ਨੀ ਲੈ, ਭਾਵੇਂ ਥੱਲੇ ਦੀ ਨਿੱਘੀ ਚੱਲ, ਕੋਈ ਚੱਕਰ ਹੀ ਨਹੀਂਗਾ ਬੈੜ ਨੂੰ।
ਠੀਕ ਹੈ ਬਾਈ, ਕਿਆ ਬਾਤ ਆ ਯਾਰ ਨਾ, ਚਾਹੇ ਥੱਲੇ ਦੀ ਲੰਘ ਜਾ ਯਾਰ, ਕੋਈ ਚੱਕਰ ਹੀ ਨਹੀਂ। ਠੰਡੀ ਸੀਲ ਦੇਖੋ ਬਾਈ, ਬਾਕੀ ਕੱਦ ਬਹੁਤ ਆ ਯਾਰ ਹਨਾ।
ਹਾਂ, ਕੱਦ ਬਹੁਤ ਆ ਬਈ ਬੈੜ ਦਾ, ਐ ਨੀ ਕੋਈ ਨਿੱਕੀ ਜੀ ਨਹੀਂ ਹੈਗੀ।
ਸਹੀ ਗੱਲ ਆ, ਕੱਦ ਵਗੈਰਾ ਬਹੁਤ ਆ, ਨਿੱਕੀ ਨਹੀਂ ਹੈਗੀ। ਤੇ
ਹਾਂ, ਬਾਕੀ ਚਾਰੂ ਚੂਰੂ ਫੁੱਲ ਆ, ਵੱਢਦੀ ਤੁਰੀ ਜਾਂਦੀ ਆ।
ਲੈ ਬਾਈ ਚੈੱਕ ਕਰੋ ਯਾਰ, ਸਮਾਈ ਚੰਗੀ ਹੋ ਗਈ, ਵਧੀਆ ਤਿਆਰ ਹੋਣਾ ਮੂਹਰੇ।
ਹਾਂ ਹਾਂ ਹਾਂ,
ਤੇ ਖੁਸ਼ਕੀਰਤ ਅੱਗੇ ਬਾਈ 2 ਨੰਬਰ ਤੇ।
ਇਹ ਵੀਰੇ 2 ਨੰਬਰ ਬੈੜ ਤੋਕੜ ਆ ਗਈ ਤੇ ਹਨਾ, ਇਹਦੇ ਬਈ ਟੀਕਾ ਲੱਗਿਆ ਦੱਸਿਆ ਆਪਾਂ ਨੂੰ ਬੰਦਿਆਂ ਨੇ।
ਠੀਕ ਆ।
ਹਾਂ, ਬਾਕੀ ਅਗਲੇ ਦੀ ਬਈ ਕਿਸਮਤ ਆ।
ਕਿੰਨੇ ਦਿਨ ਹੋ ਗਏ?
ਇਹਦੇ ਮੈਨੂੰ ਲੱਗਦਾ 1 ਮਹੀਨਾ ਯਾਰ 7-8 ਦਿਨ ਹੋ ਗਏ ਜਦੋਂ ਆਪਾਂ ਲਿਆਂਦੀ ਸੀਗੀ, ਉਦੋਂ ਯਾਰ ਆਪਣੇ ਕੋਲੇ ਪਰਸੋਂ ਚੌਥੇ ਹੀ ਆਈ ਹੈਗੀ ਉਹਨਾਂ ਨੇ।
ਹਾਂ, ਤੇ ਹੁਣ ਖਾਲੀ ਵਾਲਾ ਮੁੱਲ ਕਰੇਗਾ ਫਿਰ?
ਹਾਂ, ਆਪਾਂ ਮੁੱਲ ਖਾਲੀ ਵਾਲਾ ਕੀਤਾ ਬਈ।
ਠੀਕ ਆ ਬਾਈ, ਤੇ ਅੱਗੇ 2 ਨੰਬਰ ਕਿਹੜਾ ਸੂਆ ਸੂਈ ਵੀ ਹੈ?
ਹਾਂ ਇਹ ਬਈ ਯਾਰ ਸੂਆ ਤਾਂ ਆਪਦਾ ਆਪਦੀ ਮਰਜ਼ੀ ਨਾਲ ਮੰਨੇ ਹਨਾ ਅਗਲਾ, ਆਪਣੀਆਂ ਕਿਹੜੀਆਂ ਬਈ ਘਰ ਦੀਆਂ ਨੇ।
ਹੂੰ ਹੂੰ
ਹੋਊਗੀ ਦੂਜਾ ਤੀਜਾ ਸੂਆ ਇਹ ਹੋਊਗੀ ਬਾਈ, ਕੋਈ ਬਾਹਲੀ ਵੱਡੀ ਨਹੀਂ ਬੈੜ ਹੈਗੀ।
ਹੂੰ।
ਹਾਂ, ਬੈੜ ਬਹੁਤ ਚੰਗੀ ਆ, ਬਾਕੀ ਥਣ ਲੇਵੇ ਦੀ ਬਹੁਤ ਸਾਫ ਆ।
ਤੇ ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਦੁੱਧ ਬਈ ਯਾਰ ਕਹਿਣ ਨੂੰ 8 ਕਹਿ ਦਈਏ, 7 ਕਿਲੋ ਆਪਣੇ ਘਰੋਂ ਕੋਈ ਵੀ ਵੀਰ ਭਰਾ ਆਪਦਾ ਜੋਕ ਕੇ ਲੈ ਜੇ ਬਈ।
ਹੂੰ। ਠੀਕ ਆ ਬਾਈ।
ਹਾਂ, ਆਪਦੀ ਇੱਥੇ ਤਸੱਲੀ ਕਰ ਲੈ ਬਈ, ਆ ਬਾਅਦ ਚੋਂ ਅਗਲਾ ਯਾਰ ਉਹ ਗੱਲ ਨਹੀਂ ਬਣਦੀ, ਮੰਨਦਾ ਗੱਲ?
ਹੂੰ। ਠੀਕ ਆ।
ਹਾਂ, ਬਹੁਤ ਵਧੀਆ ਬੈੜ ਆ ਬਈ, ਪੂਰੀ ਟੌਪ ਦੀ ਬੈੜ ਆ, ਵੱਡੀ ਬੁੱਢੀ ਬਹੁਤ ਆ,
ਬਾਕੀ ਫੇਸ ਬਹੁਤ ਪਿਆਰਾ ਹੈਗਾ। ਹੂੰ। ਰਾਜੀ ਰੂਜੀ ਬਾਈ ਦੇਖੋ, ਪਲੀ ਵੀ ਦੇਖੋ, ਪਲੀ ਵੀ ਬਹੁਤ ਆ ਹਨਾ।
ਬੋਲੀ ਭਰੀ ਵੀ ਆ ਬਈ ਬੈੜ। ਲੈ ਕਿਵੇਂ ਮਰਜੀ ਬੈਠਾ ਰਹੇ, ਐ ਨਹੀਂ ਆਪਣਾ ਪਸ਼ੂ ਹੋਊ।
ਪਲੀ ਪੁਲੀ ਵੀ ਦੇਖੋ, ਸਾਈਨਿੰਗ ਦੇਖੋ ਬਾਈ, ਚਮਕ ਚਮਕ ਬੜੀ ਆ ਵੈੜ ਤੇ।
ਲੈ ਬਈ ਪੂਰੀ ਫੁੱਲ।
ਠੰਡੀ ਸੀਲ ਦੇਖੋ ਯਾਰ, ਰੱਸਾ ਦਿੱਤਾ ਬਾਈ ਨੇ, ਸਾਡਾ ਮੌਜ ਨਾਲ ਖੜੀ ਆ ਕਰਮਾਂ ਨੂੰ, ਕੋਈ ਚੱਕਰ ਨਹੀਂ। ਤੇ ਜਿੱਥੇ ਗੱਲ ਰਹੀ ਬਾਈ ਚਵਾਈ ਦੀ, ਬਾਈ ਕਹਿੰਦਾ ਭਾਵੇਂ 2 ਟਾਈਮ ਭਾਵੇਂ 4 ਟਾਈਮ ਆਪਦੀ ਤਸੱਲੀ ਕਰ ਸਕਦੇ ਆ।
ਹਾਂ
ਬਾਕੀ ਫੇਸ ਵਗੈਰਾ ਸਮੀ ਵੀ ਬਹੁਤ ਆ ਹਨਾ।
ਹਾਂ ਹਾਂ ਹਾਂ, ਬੈੜ ਚੰਗੀ ਬਹੁਤ ਆ ਆਪਣੀ, ਕਹਿੰਦੇ ਬਈ ਬੈੜ ਦੱਸਦੀ ਆ।
ਹੂੰ ਹੂੰ। ਤੇ ਥਾਣ ਆਪਾਂ ਬਾਈ ਨੇੜੇ ਚੈੱਕ ਕਰਵਾ ਦਿੰਦੇ ਹਾਂ। ਤੇ ਖੁਸ਼ਕੀਰਤ।
ਆ ਬਈ ਆ ਇੱਕ ਆ ਦੱਸ ਕੇ ਦੇਣੀ ਆ, ਆ ਥਣ ਚ ਧਾਰਾਂ ਘੱਟ ਆ ਬਈ ਇੱਧਰਲੇ ਚ, ਠੀਕ ਆ ਨਾ?
ਹੂੰ। ਊਂ ਚੱਲਦਾ ਗਾ?
ਹਾਂ, ਚੱਲਦਾ ਹੈਗਾ ਬਈ।
ਠੀਕ ਆ, ਚੱਲਦਾ ਹੈਗਾ ਬਾਈ ਕਹਿੰਦਾ ਬਾਈ ਧਾਰਾਂ ਘਾਟਾ, ਬਾਕੀ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦਾ।
ਹਾਂ, ਐਵੇਂ ਆਪਾਂ ਦੱਸ ਕੇ ਦੇਣੀ ਆ ਬਈ ਕੱਲ ਨੂੰ।
ਗੁਲਾਬੀ ਆ ਗਿਆ ਥਣ ਬਹੁਤ ਚੰਗਾ, ਨਾੜਾਂ ਦੇਖੋ ਬੜੀਆਂ ਕਮਾਲ ਆ ਗਈਆਂ ਬਾਈ, ਲੇਵਾ ਬਹੁਤ ਸੋਹਣਾ ਹੈਗਾ ਕਰਮ ਵਾਲੀ ਦਾ।
ਆਹ ਦੇਖ ਲੈ ਯਾਰ, ਨਾੜਾਂ ਨਾਲ ਤਾਂ ਭਾਰਤ ਦਾ ਨਕਸ਼ਾ ਬਣਾਇਆ ਪਿਆ ਸਾਰੇ ਕਿਤੇ।
ਹੂੰ।
ਹਾਂ,
ਤੇ ਧਾਰਾਂ ਮਾਰੇਗਾ ਇਹਦੀਆਂ?
ਧਾਰਾਂ ਮਾਰ ਕੇ ਦਿਖਾ ਦੇਣੀ,
ਕਿਆ ਬਾਤ ਆ ਬਾਈ, ਧਾਰ ਬੜੀ ਚੰਗੀ ਆ ਯਾਰ।
ਪੂਰੀ ਟੌਪ ਦੀ ਧਾਰ ਆ
ਹੂੰ। ਮੋਟੀ ਮੋਟੀ ਚਵਾਈ ਆ ਗਈ ਕਰਮਾਂ ਦੀ। ਲੈ ਚੈੱਕ ਕਰੋ ਬਾਈ। ਹੂੰ, ਓਕੇ ਆ ਬਾਈ। ਇੱਕ ਥਣ ਤੋਂ ਫਿਰ ਉਹ ਤਿਲ ਮੰਨਣਾ ਕਿ ਚੱਲਦਾ ਉਹ?
ਬਈ, ਕੁਛ ਮਰਜੀ ਮੰਨ ਲਿਆ ਅਗਲਾ, ਤੂੰ ਚੱਲਦਾ ਹੈਗਾ ਭਾਵਾਂ ਦੀ ਅਗਲਾ ਤਿਲ ਮੰਨ ਲਏ, ਕੁਛ ਮਰਜੀ ਮੰਨ ਲਏ।
ਹੂੰ। ਠੀਕ ਆ।
ਹਾਂ, ਕੁਛ ਮਰਜੀ ਅਗਲਾ ਮੰਨ ਲਏ, ਠੰਡੀ ਸੀਲ ਫੁੱਲ ਆ ਤੇਰੇ ਸਾਹਮਣੇ, ਭਾਵੇਂ ਕਿਵੇਂ ਮਰਜੀ ਬੈਠਾ ਰਹੇ, ਝੂਟੀ ਚੱਲ, ਕੋਈ ਚੱਕਰ ਨਹੀਂ ਹੋਊਗਾ ਆਪਣੀ ਬੈੜ।
ਠੰਡੀ ਸੀਲ ਮੇਨ ਗੱਲ ਹੈ ਨਾ, ਫੁੱਲ ਆ। ਤੇ ਮੁੱਲ ਇਹਦਾ ਖੁਰਸ਼ੀ ਤੇ ਮੁੱਲ ਫਿਰ?
ਮੁੱਲ ਵੀਰੇ ਕੁਛ ਮਰਜੀ ਕਰਾਈ ਚੱਲ, ਲੋਕੀ ਇਹੀ ਜਾਂਦਾ 20 20 25 25 ਹਜ਼ਾਰ ਮੰਗੀ ਜਾਂਦੇ ਆ ਹਨਾ, ਆਪਾਂ ਯਾਰ 17,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ।
ਹੂੰ। 17 ਚੋਂ?
ਹਾਂ ਹਾਂ, ਬਾੜਾ ਮੋਟਾ ਹੀ ਹੋਊ ਬਈ, ਬਾਹਲੀ ਨਹੀਂ ਖਿੱਚ ਤੂੰ ਹੋਣੀ।
ਠੀਕ ਆ ਬਾਈ, 17 ਚੋਂ ਮਾਨਤਾਨ ਕਰ ਦਿਆਂਗੇ। ਤੇ ਇਹਦੀ ਬਾਈ ਤੁਹਾਨੂੰ ਦਿਖਾਉਣਾ ਲਾਈਵ ਚ ਬਾਈ, ਕਰ ਦੋ ਬਾਈ ਸ਼ੁਰੂ।
ਹਾਂ, ਇਹਦੀ ਆਪਾਂ ਕਰ ਦਿੰਦੇ ਹਾਂ।
ਲੈ ਬਾਈ ਠੰਡੀ ਸੀਲ ਦੇਖੋ ਪਹਿਲਾਂ ਤਾਂ ਯਾਰ ਹਨਾ। ਲੈ ਬਾਲਟੀ ਚੈੱਕ ਕਰਾ ਦਈਏ ਬਾਈ, ਜਮਾ ਖਾਲੀ ਆ ਗਈ, ਕੁਛ ਨਹੀਂ ਬਾਲਟੀ 'ਚ।
ਲੈ
ਚੋਣ ਚਵਾ ਵਾਲਾ ਚੰਗਾ ਯਾਰ ਹਨਾ।
ਮੈਂ ਕਿਹਾ ਇੱਕ ਨੰਬਰ ਹੋਊ ਬਈ ਚੋਣ
ਹੂੰ, ਖੜਕਾ ਕਰਦੀ ਆ ਬਾਈ ਕਰਮਾਂ ਦੀ। ਚਵਾਈ ਚੈੱਕ ਕਰੋ ਪਹਿਲਾਂ ਤਾਂ ਯਾਰ।
ਨਾ, ਇਹ ਮੂੰਹ ਤੇ ਕਹੇ ਲਾਉਂਦੀ ਆ ਬਈ।
ਉੱਤਰਦੀ ਕਰ, ਉੱਤਰਦੀ ਆ ਹਨਾ,
ਹਾਂ,
ਉੱਤਰਦੀ ਕਰਕੇ ਬਾਈ ਜ਼ਰੂਰ ਕਰਦੀ ਹੈਗੀ ਕਰਮਾਂ ਵਾਲੀ। ਤੇ ਤੁਹਾਨੂੰ ਚਵਾਈ ਆਪਾਂ।
ਠੰਡੀ ਸੀਲ ਤਾਂ ਫੁੱਲ ਆ ਯਾਰ, ਠੰਡੀ ਸੀਲ ਦੀ ਤਾਂ ਆਪਣੀ ਘਰ ਤੱਕ ਗਾਰੰਟੀ ਆ ਅਗਲੇ ਦੀ।
ਹੂੰ। ਠੰਡੀ ਸੀਲ ਬਾਈ ਦੇਖੋ ਫੁੱਲ ਆ ਗਈ। ਮੈਂ ਕਹਣਾ ਯਾਰ ਚਵਾਈ ਬਹੁਤ ਚੰਗੀ ਆ, ਚੱਕ ਲਈ ਬਾਲਟੀ ਤਾਂ ਨੂੰ ਹਨਾ।
ਹਾਂ ਹਾਂ ਹਾਂ
ਕਿਆ ਬਾਤ ਹੈ ਯਾਰ ਹਨਾ। ਮੋਟਾ ਮੋਟਾ ਬਾਈ ਚੋਣ ਚਵਾ ਲੱਗਿਆ, ਇੱਕ ਨੰਬਰ ਚੋਣ ਚਵਾ। ਬਾਕੀ ਚਾਰੂ ਚੂਰੂ ਬਹੁਤ ਆ ਬਾਈ, ਮੂੰਹ ਹੀ ਨਹੀਂ ਪੱਟਿਆ ਮੈਂ ਕਹਣਾ ਯਾਰ ਹਨਾ ਮੈਂ
ਹਾਂ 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 ਹਾਂ, ਬਾਕੀ ਬਈ ਦੁੱਧ ਤਾਂ ਹੋਰ ਵੀ ਵਾਧੂ ਯਾਰ, ਗੱਲ ਪਤਾ ਕੀ ਆ, ਆਪਣੇ ਕੋਲੇ ਤਾਂ ਅੱਜ ਦੂਜਾ ਤੀਜਾ ਦਿਨ ਹੀ ਆਈ ਨੂੰ ਬੈੜ ਨੂੰ।
ਹੂੰ। ਠੀਕ ਆ।
ਹਾਂ, ਦੁੱਧ ਤਾਂ ਇਹਨੂੰ ਕੋਈ ਫੀਡ ਫੂਡ ਪਾਲੂ ਹੋਰ ਵੀ ਵਾਧੂ ਯਾਰ ਬੈੜ ਦੁੱਧ।
ਹੂੰ।
ਬਾਕੀ ਦੁੱਧ ਹੁੰਦਾ ਸੇਵਾ ਦਾ ਬਈ ਅਗਲੇ ਦਾ।
ਸਹੀ ਗੱਲ ਆ ਬਈ।
ਦੁੱਧ ਅਗਲਾ ਆਪਦਾ ਲੀਟਰ ਨਾਲ ਮਿਣ ਕੇ ਲੈ ਜਾਊ ਭਾਵਾਂ ਦੀ, ਆਪਾਂ ਨੂੰ ਕੋਈ ਚੱਕਰ ਨਹੀਂ ਬਈ।
ਠੀਕ ਹੈ। ਬਾਈ ਕਹਿੰਦਾ ਭਾਵੇਂ ਬਾਈ ਲੀਟਰ ਨਾਲ ਮਿਣ ਕੇ ਲੈ ਜਾਓ, ਭਾਵੇਂ ਦੋ ਡੰਗ ਚੋਲਿਓ, ਭਾਵੇਂ ਤਿੰਨ ਡੰਗ ਚੋਲਿਓ।
ਭਾਵਾਂ ਦੀ ਅਗਲਾ ਛੇ ਡੰਗ ਚੋਲੇ, ਆਪਾਂ ਨੂੰ ਉਹੀ ਜਿਹਾ ਨਹੀਂ ਹੈਗਾ ਬਈ।
ਚੱਕੋ ਬਾਈ। ਬਾਈ ਕਹਿੰਦਾ ਆਪਾਂ ਨੂੰ ਕੋਈ ਚੱਕਰ ਹੀ ਨਹੀਂਗਾ, ਭਾਵੇਂ ਛੇ ਡੰਗ ਵੀ ਚੋਲਿਓ, ਦਿੱਕਤ ਹੀ ਹੈ ਨਹੀਂ ਕੋਈ, ਕਿ ਨਹੀਂ ਬਾਈ?
ਹਾਂ ਹਾਂ ਹਾਂ।
ਬਾਕੀ ਚੋਣ ਚਵਾ ਜਿਹੜਾ ਸਾਫ਼ ਹੋਣਾ ਚਾਹੀਦਾ। ਚਵਾਈ ਦੇਖੋ ਬਾਈ ਕਿੰਨੀ ਚੰਗੀ ਆ, ਹਨਾ।
ਬਾਕੀ ਠੰਡੀ ਸੀਲ ਹੋਣੀ ਚਾਹੀਦੀ ਆ ਪਸ਼ੂ ਬਈ, ਭਾਵੇਂ ਕਿਲੋ ਦੁੱਧ ਮਾੜਾ ਮੋਟਾ ਘੱਟ ਹੀ ਹੋਵੇ ਹਨਾ, ਗੱਲ ਠੰਡੀ ਸੀਲ ਦੀ ਆ ਜਾਂਦੀ ਆ।
ਹੂੰ ਹੂੰ ਸਹੀ ਗੱਲ ਆ ਬਾਈ। ਲੈ ਮਗਰਲੇ ਥਣਾਂ ਦੀ ਚਵਾਈ ਚੈੱਕ ਕਰੋ, ਮੂਹਰਲੇ ਤਾਂ ਹੋ ਗਈ ਖਾਲੀ ਹੈ ਨਾ।
ਹਾਂ ਹਾਂ ਹਾਂ। ਬਾਕੀ ਹਜੇ ਉੱਤਰਦੀ ਆ ਬੈੜ।
ਖੁਸ਼ਕੀਰਤ ਚਵਾਈ ਬੜੀ ਚੰਗੀ ਆ ਯਾਰ।
ਬਾਹਲਾ ਚੰਗਾ ਚੋਣਾ ਬਈ ਗਾਂ ਦਾ, ਜਿਹੜਾ ਬਹਿ ਗਿਆ ਥੱਲੇ ਹਿਲਦਾ ਨਹੀਂ।
ਹੂੰ, ਸਹੀ ਗੱਲ ਆ। ਜਿਵੇਂ ਤੂੰ ਆਰਾਮਦਾਰੀ ਨਾਲ ਚੋਈ ਜਾਂਦਾ ਨਾ, ਪੋਲੀ ਆ।
ਹਾਂ ਹਾਂ ਹਾਂ, ਪੂਰੀ। ਬੰਦਾ ਚੋਲੇ ਬੁੜੀ ਚੱਲੇ, ਕੋਈ ਦਿੱਕਤ ਨਹੀਂ ਬਈ ਬੈੜ ਨੂੰ।
ਬਾਕੀ ਯਾਰ ਹੁੰਦੀ ਆ ਚਾਰੂ ਪਸ਼ੂ ਦੀ ਗੱਲ, ਚਾਰੂ ਦੇਖੋ ਯਾਰ ਬਾਈ, ਮੂੰਹ ਹੀ ਨਹੀਂ ਪੜਦੀ, ਖੁਰਲੀ ਚ ਮੌਜ ਨਾਲ ਖੜੀ ਆ ਕਰਮਾਂ ਦੀ।
ਹਾਂ, ਹਜੇ ਗਾਂ ਉਤਰੀ ਹੀ ਜਾਂਦੀ ਆ।
ਹੂੰ। ਚਾਰੂ ਵੀ ਬਹੁਤ ਆ ਨਾ ਪਰਲੀ।
ਪੂਰੀਆਂ ਬਾਈ ਦੋਨੇ।
ਚੋਣ ਚਵਾ ਦੇਖੋ ਬਾਈ, ਬਹੁਤ ਚੰਗਾ ਲੱਗਿਆ ਹੋਗਾ। ਲੇਵਾ ਜਮਾ ਪੂਣੀ ਬਣਾ ਗਈ ਹੈ ਨਾ।
ਪੂਣੀ ਪੂਣੀ ਬਈ ਜਮਾਂ।
ਅਸਲ ਵਿੱਚ ਦੁੱਧ ਜਮਾ ਨਹੀਂ ਰੱਖਦੀ ਹੈ ਨਾ, ਝਾੜਦੀ ਹੈਗੀ।
ਜਮਾਂ ਹੀ ਨਹੀਂ ਬਾਈ, ਜਮਾਂ ਹੀ। ਜਿਹੜਾ ਲੇਵਾ ਝਾੜੂ ਪਸ਼ੂ ਉਹੀ ਦੁੱਧ ਵਧੂ ਬਈ।
ਹੂੰ।
ਚਵਾਈ ਦਾ ਉਹ ਗਾਂ ਦੀ ਵੀ ਕਰ ਦਿੰਦੇ ਵੀਡੀਓ, ਵੱਡੀ ਵਾਲੀ ਹੋ ਜੂ ਯਾਰ।
ਹੂੰ, ਸਹੀ ਗੱਲ ਆ ਬਾਈ।
ਆਹ ਦੇਖ ਲੈ ਦੁੱਧ ਬਈ।
ਸਹੀ ਗੱਲ ਆ ਬਾਈ।
ਬਾਕੀ ਆਪਾਂ ਮਿਣ ਵੀ ਦਿੰਦੇ ਆ, ਕੋਈ ਚੱਕਰ ਨਹੀਂ।
ਡੱਬੇ ਬਾਈ ਕਹਿੰਦਾ ਮਾਰ ਦਿੰਦੇ ਆ ਬਾਈ ਆਪਾਂ। ਲੀਟਰ ਆ ਇਹ ਬਾਈ?
ਹਾਂ, ਲੀਟਰ ਆ ਬਾਈ।
ਹੂੰ।
ਇੱਕ।
ਦੋ ਹਨਾ?
ਹੂੰ।
ਤਿੰਨ।
ਹਾਂ, ਜਿੰਨਾ ਦੁੱਧ ਆਪਾਂ ਉਨਾ ਹੀ ਦੱਸਿਆ ਬਾਈ।
3 ਲੀਟਰ ਹਨਾ?
ਹੂੰ ਹੂੰ।
ਠੀਕ ਹੈ ਬਾਈ।
ਬਾਕੀ 6 ਕਿਲੋ ਦੁੱਧ ਹੈਗਾ, ਆਪਾਂ ਮਾਰੀ ਹੁਣ ਫੇਰ ਬਹਿ ਜਾ ਲੈ, ਐ ਨਹੀਂ ਕੋਈ ਚੱਕਰ ਲੈ।
ਕਿਆ ਬਾਤ ਹੈ ਹਨਾ। ਸਹੀ ਗੱਲ ਆ ਬਈ, ਠੰਡੀ ਸੀਲ ਆ ਗਈ ਫੁੱਲ।
ਹਾਂ।
ਤੇ ਜੇ ਦੋਵਾਂ ਗਾਵਾਂ ਚ ਕੋਈ ਵੀ ਗਾਂ ਕਿਸੇ ਵੀਰ ਨੂੰ ਪਸੰਦ ਆਉਂਦੀ ਆ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।